ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆਈ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਨੌਂ A M clock ਤੇ, ਠੀਕ ਹੈ। ਖੋਲੀਏ ਗੇਟ ਇਧਰੋਂ। ਆ ਲਿਓ, ਕਿਵੇਂ ਐ? ਓ ਲਿਓ, ਚੱਲ। ਹੂੰ, ਉਧਰ ਕਿੱਧਰ ਜਾਣਾ? ਖੜ ਜਾ, ਮੈਂ ਤਾਂ ਇੱਧਰ ਆਇਆ, ਤੂੰ ਉਧਰ ਭੱਜ ਗਿਆ। ਲਾਈਟਾਂ ਲੂਟਾਂ ਬੁਝਾ ਕੇ ਕਬੂਤਰ ਕਬਾਤਰ ਵੇਖੀ। ਉਹ ਨਹੀਂ, ਸਾਰਾ ਕੁਝ ਬਾਅਦ ਚ ਕਰਾਂਗੇ ਆ ਕੇ। ਪਹਿਲਾਂ ਆਪਾਂ ਐਂ ਕਰਕੇ ਲਿਓ ਨੂੰ ਰੋਟੀ ਪਾ ਦਈਏ ਘਰੇ ਜਾ ਕੇ, ਨਾਲੇ ਖੇਤ ਰੋਟੀ ਲੈ ਚੱਲੀਏ ਬਾਬਿਓ, ਠੀਕ ਹੈ। ਖਾਂਦਾ ਵੇਖੋ ਬੇਸਬਰਿਆਂ ਨੂੰ ਯੱਬਲ ਪੁੱਤ। ਹਾਂਜੀ ਮੇਰੇ ਦੋਸਤੋ, ਆਪਣੀਆਂ rings ਵੀ ਆ ਗਈਆਂ ਜੀ ਪਿਜਨਸ ਵਾਸਤੇ, ਠੀਕ ਹੈ। ਕੁਛ ਨਵੀਆਂ ਬਣਾਈਆਂ ਇਸ ਵਾਰ ਆਪਾਂ, ਕਿਉਂਕਿ ਤੁਹਾਨੂੰ ਪਤਾ ਹਰ ਵਾਰ ਕੁਝ ਨਾ ਕੁਝ ਨਵਾਂ ਹੀ ਕਰਦੇ ਆ, ਸਮਥਿੰਗ ਨਿਊ, ਸਮਥਿੰਗ ਡਿਫਰੈਂਟ। ਇਸ ਵਾਰ ਵੀ ਕੁਝ ਯੂਨੀਕ ਹੀ ਬਣਾਇਆ ਆਪਾਂ। ਤੇ ਆ ਰਿਹਾ ਬਾਕੀ ਭਰਾ ਹਨਾ ਜਿਹੜਾ ਬਣਾ ਕੇ ਭੇਜਦਾ ਆਪਾਂ ਨੂੰ, ਇਹਦਾ ਨੰਬਰ ਵੇਖ ਲਓ ਬਈ। ਮੁੜ ਕੇ ਤੁਸੀਂ ਕਹਿਣਾ ਵੀ ਠੱਲਾਂ ਵਾਲਾ, ਮੰਨ ਕੇ ਚਲੋ ਵੀ ਭਰਾ ਦਾ ਨੰਬਰ ਦਿਓ। ਆ ਮਿੱਤਰ ਆਪਣਾ ਜਿਹੜਾ ਬਣਾਉਣਾ ਹੁੰਦਾ ਜੀਤ ਤੋਂ ਮੈਂ, ਠੀਕ ਹੈ। ਤੇ ਇੱਕ ਨੰਬਰ ਕੰਮ ਹੈ ਹਨਾ ਇਹਦਾ ਬਾਈ ਦਾ, ਵਧੀਆ ਬੰਦਾ ਹੈ ਯਾਰ, ਇਹੋ ਜੀ ਕੋਈ ਗੱਲ ਨਹੀਂ, ਗੁੱਡ ਬੰਦਾ। ਤੇ ਠੱਲਾਂ ਠੁੱਲਾਂ ਬਣਾਉਣੀਆਂ ਹੁੰਦੀਆਂ ਨਾ ਕਿਸੇ ਨੇ, ਤੇ ਆਹ ਭਰਾ ਤੋਂ ਬਣਾ ਲਿਆ ਕਰੋ। ਆਹ ਨੰਬਰ ਹੈ, ਆਹ ਨਾਂ ਹੈ ਬਾਈ ਦਾ, ਪੜ੍ਹ ਲਓ, ਠੀਕ ਹੈ। ਓਕੇ ਆ, ਮੈਂ ਆਪਣੇ ਨੰਬਰ ਤੇ ਆ ਅੰਗੂਠਾ ਰੱਖ ਰੱਖਿਆ ਬਸ। ਓਕੇ ਆ, ਠੀਕ ਹੈ, ਸੈੱਟ ਹੈ ਕੰਮ। ਤੇ ਕੋਈ ਗੱਲ ਨਹੀਂ, ਕਰਾਂ ਖੇਤ ਚ ਲਾਈਏ, ਫਿਰ ਪਾ ਕੇ ਅਨਬਾਕਸਿੰਗ ਕਰਾਂਗੇ। ਹਾਂਜੀ, ਪਹੁੰਚ ਗਏ ਖੇਤ, ਲੈ ਗਏ ਰੋਟੀ ਲੱਸੀ। ਓਕੇ, ਡਨ ਹੋਇਆ ਕੰਮ। ਮੋਟਰ ਕਿਵੇਂ ਜੀ ਹੈਂ? ਅੱਛਾ ਅੱਛਾ, ਚੱਲ, ਉਹ ਠੀਕ ਹੈ, ਠੀਕ ਹੈ, ਚੱਲ ਕੋਈ ਨਾ, ਮੈਂ ਲਿਆਉਂਗਾ, ਚਾਹ ਵੇਲੇ ਲਿਆਉਂਗਾ, ਕੋਈ ਨਾ, don't worry ਹੋ ਜਾ। ਹਾਂਜੀ, ਹੁਣ ਚੱਲੇ ਆ ਜੀ ਖੇਤ ਚਾਹ ਫੜਾਉਣ। ਗੇਮ ਖੇਡੀ ਜਾਂਦਾ ਜਾਂਦਾ ਵਿੱਚੋਂ ਮੈਚ ਕੁਇਟ ਕਰਕੇ ਗਿਆ ਮੈਂ। ਜਲਦੀ ਜਲਦੀ ਕਰਾਂ ਚਾਹ ਤੇ ਬਰਫ਼ ਫੜਾਈ ਮੇਰੇ ਵੀਰੋ, ਆਈਸ। ਹਾਂਜੀ, ਪਹੁੰਚ ਗਏ ਖੇਤ ਤੇ ਬਰਫ਼ ਵੇਖੋ ਲਿਆਂਦੀ ਤੁਹਾਡੇ ਬਾਈ ਨੇ। ਘਰੋਂ ਕਾਹਲ ਚ ਤੁਰ ਕੇ ਆਇਆ ਸੀਗਾ, ਉਵੇਂ ਹੀ ਜਾ ਕੇ ਸਿੱਧਾ ਡੋਂਗਾ ਬਰਫ਼ ਵਾਲਿਆਂ ਚੋਂ ਉਹ 'ਚ ਧਰ ਲਿਆ ਇਹਦੇ ਚ ਗੱਟੇ 'ਚ। ਕਹਿਣ ਲੱਗਿਆ ਸੀਗਾ ਚਾਹ ਕਿੱਧਰ ਗਈ ਓਏ? ਉਹ ਹਾਂ, ਹੈਗੀ ਹੈਗੀ ਐ। ਤੇਰੇ ਕਿਹੜਾ ਨਲਕਾਂ ਨੇ ਬਣਾ ਲਊ ਇਹਦਾ।
ਓਕੇ ਆ ਬਸ। ਓ ਆਇਆ ਬਾਬਾ, ਚਾਹ ਪੀ ਲਓ। ਹਾਂਜੀ, ਖੇਤੋਂ ਆ ਗਏ ਸੀ ਤੇ ਮੈਂ ਕਿਹਾ ਇੱਕ ਵਾਰੀ ਇੱਧਰ ਵੀ ਨਿਗਾਹ ਮਾਰ ਚੱਲੀਏ ਕਬੂਤਰਾਂ ਤੇ। ਓਕੇ ਰਿਪੋਰਟਾਂ ਨਾ, ਇੱਧਰ ਤਾਂ ਓਕੇ ਆ। ਹਾਂਜੀ, ਤੁਸੀਂ ਦੱਸੋ ਕੈਸੇ ਹੋ? ਜੋੜੇ ਜਿਹੜੇ ਸਭ ਓਕੇ ਆ, ਜੋੜੇ ਜਿਹੜੇ ਸਭ ਓਕੇ ਆ ਮੇਰੇ ਹਿਸਾਬ ਨਾਲ ਤਾਂ। ਉਹ ਕਬੂਤਰੀ ਤਾਂ ਕਿੱਧਰ ਬਹਿ ਜਾ ਗਈ ਯਾਰ, ਜੱਬਲ ਜੀ। ਹਾਂ, ਚਲੋ ਕੋਈ ਨਾ। ਇੱਧਰ ਇੱਧਰ ਵੀ, ਇੱਧਰ ਤਾਂ ਜਮਾ ਯੈਸ ਕਮਾਂਡੋ ਹੈ ਜੋੜੇ ਸਾਰੇ। ਠੀਕ ਹੈ, ਇੱਕ ਮਿੰਟ ਲਾਈਟਾਂ ਲੂਟਾਂ ਬੁਝਾ ਕੇ ਆਪਾਂ। ਖੁੱਲ ਗਿਆ ਗੇਟ ਮੇਰੇ ਵੀਰੋ, ਲਾਈਟ ਬੁਝਾਈਏ ਪਹਿਲੇ ਨੰਬਰ ਤੇ ਤਾਂ। ਹਾਂ ਪੁੱਤਰੋ, ਤੁਸੀਂ ਵੀ ਸੈੱਟ ਹੋ? ਹਾਂ, ਇਹ ਓਕੇ ਆਈ ਸਭ ਕੰਮ। ਓਹ ਲਿਓ ਬੇਬੀ, ਨਹੀਂ ਮੇਰੇ ਲਿਓ ਬੇਬੀ, ਬਸ ਸੈੱਟ ਆ ਬਾਬੇ, ਠੀਕ ਹੈ, ਓਕੇ। ਹੁਣ ਦਾਣਾ ਪਾਣੀ ਪਾਉਣ ਆਵਾਂਗੇ ਦੋ ਕੁ ਵਜੇ, ਉਦੋਂ ਵੇਖਾਂਗੇ ਕੀ ਬਾਤ। ਪਹੁੰਚ ਗਏ ਜੀ, ਆ ਗਏ ਜੀ ਲੈ ਕੇ ਚਾਏ। ਵਾਹ ਜੀ ਵਾਹ, ਬਣਾਦਾ ਗਰਾਊਂਡ, ਕਬੱਡੀ ਦਾ ਗਰਾਊਂਡ ਬਣਾਦਾ ਏ, ਕਬੱਡੀ ਦਾ ਗਰਾਊਂਡ ਬਣਾਦਾ।
ਮੈਂ ਕਿਹਾ ਵੇਖ ਤੂੰ ਗੇੜਾ ਤਾਂ ਖਾ ਇੱਧਰ ਲਿਆ ਕੇ।
ਮੈਂ ਇੱਧਰ ਦੀ ਆਉਣਾ, ਮੈਂ ਕਿਹੜਾ ਹੈਗਾ ਉਹਦੀ।
ਫੋਟੋ ਲਾ ਕੇ ਹੁਣ ਐ ਕਰ, ਫੋਟੋ ਲਾ ਕੇ ਕਰ ਲੈ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਸਰਾ ਹੀ ਲਾਤੀ ਯਾਰ ਆ ਤਾਂ ਯਾਰ।
ਥੋੜੇ ਬੁੜੇ ਨੂੰ ਫੋਟੋ ਲਾ ਕੇ ਕਰ ਲਊ। ਮੈਨੂੰ ਲਾਉਣ ਦੇ, ਅੱਗੇ ਲੱਗਣ ਦੇ ਫੋਟੋ, ਮੈਨੂੰ ਕਈ ਧਰਨੇ ਮੋਢੇ ਤੇ।
ਵਾਹ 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 ਵਾਹ, ਵੇਖੋ ਜੀ ਵੇਖੋ, ਐ ਖੇਦੇ ਆਈ ਕੰਮ, ਕਿਆ ਬਾਤਾਂ ਨੇ। ਨਹੀਂ ਯਾਰ, ਬਹੁਤ ਵਧੀਆ ਯਾਰ, ਇੱਕ ਨੰਬਰ ਨਾ
ਗੱਡੀ ਮੋੜ ਦੇ ਭਲਾ ਇੱਥੋਂ, ਐ ਕਾਰ ਮੋੜ ਦੇ।
ਸਿਰਾ ਹੀ ਲਾਤਾ ਨਾ ਯਾਰ, ਗੰਦ ਪਲਿਆ ਪੱਟ ਕੇ ਸਾਹ ਚੱਕਦਾ।
ਕਸਰੇ ਕੋਈ ਮੈਂ ਨਾ ਹੋ ਪਿਆ
ਠੀਕ ਹੈ,
ਐਂ ਦੇ ਕੰਮ ਕਰਨੇ ਹੁਣ ਤਾਂ।
ਮੈਂ ਖੈਰ ਸਿਰਾ ਹੀ ਹੈ ਯਾਰ।
ਤੇ ਬਹਿ ਕੇ ਮੁੜ- ਮੈਂ ਉਹ ਇੱਕ ਵੱਜ ਗਿਆ ਸੀ, ਬਾਬਾ ਆ ਗਿਆ, ਮੈਂ ਕਿਹਾ ਸੁੱਚ ਕੱਟ, ਉਹਨੇ ਕੱਟਤੀ ਸੁੱਚ।
ਆਇਆ ਹੂੰ ਆਇਆ
ਹੁਣ ਕਾਹਦੀ ਫਿਰ ਮੈਂ ਪਾ ਲਿਆ ਗਫੂਆ।
ਉਦੋਂ ਬਾਅਦ ਫਿਰ ਚੱਕਦਾ ਹੈ।
ਪਾਣੀ ਨਹੀਂ ਪੀਤਾ, ਮੁੜ ਕੇ ਉਹ ਪੱਟਣਾ ਕਿ ਮੈਂ ਉੱਥੋਂ ਦੁਬਾਰੇ ਪੱਟ ਕੇ ਲਾਵਾਂ।
ਆਇਆ ਨਹੀਂ, ਸਿਰਾ ਕਰਤਾ ਕੰਮ ਯਾਰ, ਉਹ ਪੂਰਾ ਗੁੱਡ ਰਿਪੋਰਟ ਹੈ।
ਹੈਂ,
ਚੱਲ ਕਰਾ ਕੋਈ ਨਾ।
ਐਂ ਕਰਕੇ ਤਾਂ ਐ ਐਂ ਕਰਕੇ ਭਲਾ ਐ ਗੱਡੀ ਮੋੜਦੀ ਤੇ ਭਲਾ ਐ ਸਿੱਧੀ ਚੜਾ ਕੇ ਐ ਮੋੜਦੀ।
ਐਂ, ਵਾਹ ਵਾਹ ਵਾਹ, ਗਰਾਊਂਡ ਬਣਾਇਆ ਹੈ, ਬਸ ਕੋਈ ਚੱਕਰ ਨਹੀਂ।
ਮੈਂ ਉਹ ਬਣਾਇਆ ਦੂਜਾ ਗਰਾਊਂਡ।
ਪੀਓ ਚਾਹ, ਰੋਟੀ ਆ ਗਈ ਤੇ ਚੱਲ ਕਰੋ। ਆ ਗਏ ਜੀ ਘਰੇ, ਠੀਕ ਹੈ, ਤੇ ਆ ਗਏ ਹੁਣ ਪਾਉਣੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ। ਘਰੇ ਕੁਦਰਤ ਦਾ ਨੀਰਾ, ਨਾਲੇ ਤੁਹਾਨੂੰ ਵਿਖਾਉਣੇ ਜਿਹੜੀਆਂ ਠੱਲਾਂ ਅੱਜ ਆਈਆਂ, ਅੱਜ ਆਪਣੀਆਂ ਆਈਆਂ। ਫਿਰ ਜਾਣਾ ਚੋਬਰ ਨਾਲ ਗਿੱਦੜਬਾਹੇ, ਇਹਦਾ ਬੈਗ ਟਾਪਾ ਲੈਣ, ਮਤਲਬ ਸਕੂਲ ਵਾਲੀ ਡਰੈਸ ਦੀ ਪੈਂਟ ਲੈਣ। ਠੀਕ ਹੈ, ਕਰਦੇ ਆ ਕੰਮ ਧੰਦੇ ਸਾਰੇ ਨਿਬੇੜਦੇ ਆ, ਟਾਈਮ ਲੈਪਸ ਲਾ ਕੇ ਰੱਖਦੇ ਆ, ਦੇਖੋ।
ਹਾਂਜੀ ਮੇਰੇ ਦੋਸਤੋ, ਤੇ ਦਾਣਾ ਪਾਣੀ ਪਾਤਾ ਭਾਈ ਸਾਰੇ ਕਬੂਤਰਾਂ ਨੂੰ। ਸਿਰਫ ਇੱਕ, ਦੋ, ਤਿੰਨ, ਚਾਰ, ਚਾਰ ਪਿੰਜਰੇ ਰਹਿ ਗਏ ਜਿਨ੍ਹਾਂ 'ਚ ਪਾਣੀ ਧਰਨਾ। ਉਹ ਕਰਾਂਗੇ ਦਿੜਬਾ ਜਾ ਆਈਏ ਤੇ ਨੀਰਾ ਕੁਤਰਿਆ ਕੇ ਘਰੇ। ਤੇ ਸੱਚ ਕਿਸੇ ਨੂੰ ਠੱਲਾ ਹੀ ਪਾਉਣਾ ਭੁੱਲਿਆ, ਕੰਮ ਤਾਂ ਬਹੁਤ ਪਿਆ। ਤੇ ਇਧਰ ਖੁੱਡਿਆਂ 'ਚ ਵੀ ਬਈ ਸਾਰਿਆਂ ਨੂੰ ਪਾਤਾ, ਠੀਕ ਹੈ। ਇਹਨੂੰ ਵੀ ਆਹ ਖੁੱਡੇ 'ਚ ਵੀ ਦਾਣਾ ਪਾਣੀ ਕੰਪਲੀਟ ਆ, ਇਹ 'ਚ ਵੀ ਦਾਣਾ ਪਾਣੀ, ਉਹ 'ਚ ਵੀ ਦਾਣਾ ਪਾਣੀ, ਉਹਦੇ 'ਚ ਵੀ ਤੇ ਬੈਠਕ 'ਚ ਵੀ ਦਾਣਾ ਪਾਣੀ ਕੰਪਲੀਟ ਆ। ਤੇ ਆਪਣੀ ਲੀਵਰ ਟੌਨਿਕ ਪਾਈ ਸੀਗੀ ਇਹਨਾਂ ਨੂੰ, ਇਹ ਚੱਕ ਕੇ ਰੱਖਦੀ ਅੰਦਰ ਬਈ ਆਪਾਂ, ਠੀਕ ਹੈ। ਗੋਲਿਆਂ ਨੂੰ ਪਾਉਣ ਵਾਲੀ ਹੈ ਭਾਈ, ਉੱਡਰਿਆਂ ਨੂੰ ਜਾਂਦੇ ਹਾਂ ਆਪਾਂ ਤੇ ਕਰਦੇ ਹੁਣ ਸ਼ੇਅਰ ਕੁਛ ਨਾ ਕੁਛ। ਬਾਕੀ ਮੌਸਮ ਚੱਲ ਹੁਣ ਫੇਰ ਠਰ ਗਿਆ, ਗਰਮੀ ਬੜੀ ਹੋਈ ਪਿਛ ਪਈ। ਹਾਂਜੀ, ਨੀਰਾ ਵੀ ਕੁਦਰਤਾ ਹੀ ਕੱਢਤੀ ਸੰਡ ਨੀਰੇ ਦੀ ਵੀ, ਕਰ ਦਈਏ ਇੰਜਨ ਬੰਦ। ਓਹੋ, ਪਹਿਲਾਂ ਤਾਂ ਐਂ ਲੱਗਦਾ ਸੀ ਬਾਹਲੇ ਠੰਡੇ ਦਿਨ ਚੱਲ ਪਏ, ਮੀਂਹ ਪਈ ਗਏ ਆ। ਹੁਣ ਦੱਸਦਾ ਰੱਬ ਵੀ ਹੈਗਾ ਹਜੇ ਭਗਤੋਂ ਐ, ਚਲਾਉਂਗਾ ਦੂਸਰਾ ਨਹੀਂ ਹਟਦਾ। ਸੰਮੇ ਵਾਲੀ ਦੀ ਬਾਜੀ ਮਿਸ ਹੋ ਗਈ ਆਪਣੇ ਤੋਂ, ਸੰਮੇ ਵਾਲੀ ਧਰਤੀ ਦੀ। ਚੱਕ ਕੇ ਠੱਲਾ
ਇੱਧਰ ਬੰਦਾ
ਆ ਪੰਗਾ, ਬਾਹਰ ਦੂਰ ਜਾਣ ਵਾਲਾ ਕੰਮ ਹੀ ਨਹੀਂ ਕੋਈ। ਚੱਲ ਉਧਰ ਕਰ ਲੈ ਚੱਲ। ਓਕੇ, ਇਧਰੋਂ ਕਰ ਦਈਏ ਅਨਬਾਕਸਿੰਗ ਆਪਾਂ। ਆਜੋ ਜੀ, ਕਰੀਏ ਅਨਬਾਕਸਿੰਗ ਤੁਹਾਡੇ ਸਾਹਮਣੇ ਇਹਦੀ ਠੱਲਾਂ ਦੀ।
ਇੱਥੇ ਕਰੇਗਾ?
ਹਾਂਜੀ ਹਾਂਜੀ, ਇੱਥੇ ਕਰੋਗੇ, ਇਧਰੋਂ ਆਏ ਨਾ, ਕਿਹੜੀ ਗੱਲ ਹੈ, ਖੜ ਜਾ ਲੈ।
ਇੱਥੇ ਆ।
ले तो हाँ गाइस, ये आ चुकी है हमारी रिंग्स। तो सबसे पहले हम इनको सीजर से कट करेंगे, ये धीरे धीरे धीरे, और ये अनबॉक्सिंग होने वाली ही है।
ਜਮਾਂ ਹੀ ਕਰ ਦਿੰਦੇ ਨਾ ਧੀਰੇ ਧੀਰੇ।
और हाँ गाइस, तो हमने
ਲੰਡਾ
काट दिया हमने, ठीक है कि नहीं? और अब हम इसके अंदर से देखें कि क्या निकलेगा।
ਉਹ ਦਿਖਾ ਦੇ।
वो ठल्ला ठल्ला ही निकलना, और के सांप निकलूगा तो। तो वाह गाइस, क्या बात है, ठल्ला ही ठल्ला गाइस। ओ my God guys, हैं ये गाइस, ਇੰਨਾ ਕਿਵੇਂ ਆ ਗਏ ਇੰਨਾ ਠੱਲਾ ਗਾਇਸ।
ਆਹ ਬਣ ਗਿਆ।
ਹੜ ਦਿਖਾ ਕੇ ਆਹ ਠੱਲਾਂ ਬਣਾਈਆਂ ਗਾਇਸ, ਦੇਖੋ। ਨਹੀਂ ਯਾਰ, ਸੋਹਣੀਆਂ ਬਹੁਤ ਨਿੱਕੀਆਂ ਨਿੱਕੀਆਂ ਯਾਰ, ਹੈਨਾ? ਆਹ ਥੋੜੇ ਵੱਡੀਆਂ ਲੱਗਦੀਆਂ ਨੇ। ਓਹੋ ਲਾਲ ਯਾਰ, ਸਾਰਿਆਂ ਤੋਂ ਯਾਰ ਆਹ ਤਾਂ ਹੋਰ ਹੀ ਬਣਾ ਦੇਣਾ ਯਾਰ। ਸੋਹਣੇ ਰੰਗਾਂ ਨਹੀਂ ਸੋਹਣੀਆਂ ਯਾਰ, ਲਾਲ ਤਾਂ ਬਹੁਤ ਸੋਹਣਾ ਹੈ।
ਦਿਖਾਈ
ਸੋਹਣੇ ਰੰਗਾਂ ਦੀ ਨਹੀਂ ਗੱਲ ਬਣੀ, ਜਿੰਨੀ ਮੈਨੂੰ ਲੱਗੀ ਸੀ ਨਾ ਵੀ ਗੱਲ ਬਣੂਗੀ, ਗੱਲ ਨਹੀਂ ਬਣੀ ਸੋਹਣੇ ਰੰਗਾਂ ਦੀ।
ਦਿਖਾਈ ਨਹੀਂ।
ਹਾਂ ਵੀ ਸੋਹਣੀਆਂ ਹੈ, ਨੀਲੀਆਂ ਵੀ ਬਹੁਤ ਸੋਹਣੀਆਂ, ਕਾਲੀਆਂ ਵੀ ਸੋਹਣੀਆਂ ਹੈ, ਹਨਾ?
ਆ ਸੋਹਣੇ ਰੰਗ ਰੰਗ ਬਹੁਤ ਘੈਂਟ ਆ, ਪਰ ਆਹ ਜਿਹੜਾ ਲਿਖਿਆ ਨਾ
ਉਹ ਨਹੀਂ ਸਹੀ, ਉਹ ਚਿੱਟੇ ਲਿਖਣਾ ਸੀਗਾ ਨਾ। ਇਹ ਰਬੜ ਦੀ ਤਾਂ ਨਹੀਂ ਯਾਰ, ਇਹ ਕਾਹਦੀਆਂ ਨਹੀਂ, ਮੈਟਲ ਹੈ।
ਜਾਂ ਹਾਂ ਚਿੱਟੇ। ਹੂੰ
ਠੀਕ ਹੈ, ਆ ਲੌਕ ਵਾਲੀਆਂ ਬਣਵਾ ਲਈਆਂ।
ਆ ਵੀ ਲੋਕ ਵਾਲੀਆਂ, ਆ ਚਿੱਟੀਆਂ ਵੀ ਸੋਹਣੀਆਂ ਲੋਕ ਵਾਲੀਆਂ।
ਹਾਂ ਹਾਂ ਵੀ ਲੌਕ ਵਾਲੀਆਂ। ਲਓ ਜੀ, ਇਹ ਲੌਕ ਵਾਲੀਆਂ ਹੋ ਗਈਆਂ ਆਪਣੀਆਂ, ਠੀਕ ਹੈ ਕਿ ਨਹੀਂ? ਵੱਡੇ ਕਬੂਤਰਾਂ ਵਾਸਤੇ ਲੌਕ ਵਾਲੀਆਂ ਤੇ ਹਾਂ ਉੱਡਣ ਵਾਲਿਆਂ ਵਾਸਤੇ ਹੈਗੀਆਂ ਭਾਈ ਆਪਣੀਆਂ ਲੇਜ਼ਰ ਪ੍ਰਿੰਟਡ।
ਅੱਛਾ, ਆਹ ਦੂਜੇ ਸਟਾਰ ਦੀਆਂ।
ਦੇਖ ਲਓ, ਕਰੋ ਚੈੱਕ, ਬਹੁਤ ਸੋਹਣੀਆਂ ਠੱਲਾਂ ਬਣਾਈਆਂ ਬਈ, ਇਹੋ ਜਿਹੀ ਕੋਈ ਗੱਲ ਨਹੀਂ, ਇੱਕ ਨੰਬਰ ਠੱਲਾਂ ਹਨਾ। ਤੇ ਆਹ ਦਿਖਾ ਦੇ, ਸੋਹਣੇ ਰੰਗਾਂ ਬਹੁਤ ਸੋਹਣੀਆਂ ਲੱਗਣਾ ਜਦੋਂ ਸੋਹਣੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਇਹਨਾਂ ਤੇ ਲਿਖੀਆਂ ਥੋੜਾ ਜਿਹਾ ਗਲਤ ਹੈ ਸੋਹਣੇ ਰੰਗਾਂ ਤੇ, ਲਾਲ ਰੰਗ ਬਹੁਤ ਸੋਹਣਾ ਹੈ।
ਕਾਲੀਆਂ ਕਾਲੀਆਂ ਨੀਲੀਆਂ
ਲੈ ਇੱਧਰ ਕਰੀ ਹੱਥ ਤੇ ਰੱਖੀ ਆ ਸਾਰਗਾ, ਇਹਨਾਂ ਦਾ ਥਾਵੜੇ ਜਿਹਾ ਕੱਢਾਂਗੇ। ਲੈ ਇੱਧਰ ਫੜਾ, ਹਟ ਜਾ। ਹਾਂ ਤਾਂ ਚੱਲ ਰਹਿਣ ਦੇ, ਰੱਖਾ ਤੂੰ ਰੈਡੀਮੇਡ ਦੀਆਂ।
ਇਹਦਾ ਰੈਡੀ।
ਨਹੀਂ ਨਹੀਂ ਫਿਰ ਵੀ ਸਹੀ ਹੈ, ਇੱਥੇ ਰੱਖ ਦੇ ਕੋਈ ਨਾ। ਲਓ ਜੀ, ਆਹ ਠੱਲਾਂ ਸੀਗੀਆਂ, ਠੀਕ ਹੈ। ਸੌ ਉੱਡਣ ਵਾਸਤੇ, ਪੰਤਾਲੀ ਠੱਲਾਂ ਵੱਡਿਆਂ ਵਾਸਤੇ, ਇੱਕ ਆਹ ਵਿੱਚ ਗਿਫਟ ਹੈ ਚਿਚੜਾ ਚੌੜ ਕਰਦਾ। ਠੱਲਾਂ ਬਹੁਤ ਸੋਹਣੀਆਂ ਬਣਾਈਆਂ ਬਈ। ਆਹ ਨੰਬਰ ਹੈ ਤੇ ਪਤਾ ਹੈ, ਮਤਲਬ ਵੀ ਜੇ ਕਿਸੇ ਨੇ ਬਣਾਉਣਾ ਹੋਣ ਤਾਂ। ਲਓ ਜੀ, ਠੀਕ ਹੈ, ਕਾਲਾ ਪਿਜਨ ਰਿੰਗ ਸੇਲ, ਦੇਖ ਲਓ, ਆਹ ਨੰਬਰ ਹੈ, ਕਰ ਲਓ ਕੰਟੈਕਟ ਬਈ ਭਰਾ ਨਾਲ, ਆਨਲਾਈਨ ਆਰਡਰ ਦੇ ਦਿਓ, ਡਾਕ ਰਾਹੀਂ ਬਣ ਕੇ ਘਰੇ ਆ ਜਾਣਗਾ।
ਦੋ ਹਜ਼ਾਰ ਪੱਚੀ ਦਾ ਲਗਾਏਗਾ।
ਜਾਣ ਕੇ ਲਿਖਾਇਆ ਹੈ। ਤੇ ਆ ਜਿਹੜੀਆਂ ਲੇਜ਼ਰ ਪ੍ਰਿੰਟਡ ਹੈ ਬ్రో, ਉਹ ਸੌ ਠੱਲਾਂ ਬਣੀਆਂ ਅਠਾਰਾਂ ਸੌ ਦੀਆਂ, ਯਾਨੀ ਕਿ ਅਠਾਰਾਂ ਰੁਪਏ ਦੀ ਇੱਕ ਠੱਲ। ਤੇ ਜਿਹੜੀ ਆਪਾਂ ਲੌਕ ਵਾਲੀ ਬਣਾਈ ਹੈ ਨਾਂ ਤੇ ਨੰਬਰ ਵਾਲੀ ਹਨਾ ਠੱਲ, ਇਹ ਪੰਦਰਾਂ ਰੁਪਏ ਦੀ ਇੱਕ ਠੱਲ ਹੈ। ਸਹੀ ਹੈ, ਦੱਸਤਾ ਸਾਰਾ ਕੁਝ ਆਪਾਂ, ਬਾਕੀ ਮੈਂ ਤਾਂ ਗੱਲ ਨਹੀਂ ਹੋ ਰਹੀ ਮਾਰ ਕੇ, ਇੱਕ ਮਿੰਟ ਨਲੀ ਸੁਣ ਕੇ ਆ। ਹਾਂਜੀ ਪਾ ਦੇ, ਨਹੀਂ ਨਹੀਂ ਸਾਰਾ ਇਹ ਚ ਪਾ ਦੇ, ਬਸ ਆ ਇੱਧਰ ਪਾ ਦੇ, ਆ ਇੱਧਰ ਪਾ ਦੇ, ਐਡਾ ਹੀ ਕੰਮ ਸੀ। ਉਹ ਹੱਥ 'ਚ ਕਿਵੇਂ ਫੜ ਲਾ ਇੱਕ ਦੂਜੇ ਦੇ, ਗਲਤ ਹੋ ਗਿਆ, ਚੱਲ ਗਿਆ। ਠੀਕ ਹੈ ਕਿ ਨਹੀਂ? ਨਹੀਂ ਠੱਲਾਂ ਬਹੁਤ ਸੋਹਣੀਆਂ ਬਣਾਈਆਂ, ਓਕੇ ਦੀਆਂ ਰਿਪੋਰਟਾਂ। ਠੀਕ ਹੈ ਬਾਈ, ਬਾਕੀ ਭਰਾ ਨਾਲ ਗੱਲਬਾਤ ਕਰ ਲਿਓ ਹਨਾ, ਜਿਹਨੇ ਵੀ ਮੰਗਵਾਉਣੀਆਂ ਹੋਊਗਾ ਉਹ ਆਪੇ ਆਪਦਾ ਹਿਸਾਬ ਕਿਤਾਬ ਕਰ ਲਿਓ। ਆਪਾਂ ਤਾਂ ਭਾਈ ਇੱਕ ਸੌ ਕੋਈ ਨਾ ਕੋਈ ਨਾ ਕੋਈ ਨਾ, ਇੱਕ ਮਿੰਟ, ਇਹ ਹਿੱਲਣਾ ਹੀ ਹੈ।
ਹਾਂ, ਕਿਵੇਂ ਹਿੱਲੀ ਜਾਂਦਾ।
ਇੱਕ ਸੌ ਤੇ ਪੰਤਾਲੀ ਠੱਲਾਂ ਮੰਗਾਈਆਂ ਵੀ ਆਪਾਂ ਆ ਰਹੀਆਂ ਸਾਰੀਆਂ, ਠੀਕ ਹੈ। ਆਹ ਮਿਲਾ ਕੇ ਤੇ ਆਹ ਸਾਰੀਆਂ ਮਿਲਾ ਕੇ ਇਹ ਬਣਦੀਆਂ ਆਪਣੀਆਂ ਇੱਕ ਸੌ ਪੰਤਾਲੀ ਠੱਲਾਂ। ਓਕੇ ਆ ਬਾਬਿਓ, ਠੀਕ ਹੈ, ਠੱਲਾਂ ਵੀ ਦਿਖਾ ਦਾਂ ਤੁਹਾਨੂੰ, ਸਭ ਕੁਝ ਸੈੱਟ ਹੈ ਕੰਮ। ਹਾਂਜੀ, ਚੱਲ ਪਏ ਸ਼ਹਿਰ ਗਿੱਦੜਬਾਹਾ ਲੈ ਕੇ ਆਪਣੀ ਬਾਈਕ ਦੋ ਥ੍ਰੀ ਵਾਲੀ, ਉਹ ਤੋਂ ਚੋਰੀ ਕਰ ਲਈ ਸੀ ਫਿਲਮ ਚੋਂ ਸ਼ੂਟਿੰਗ ਮੁੱਕਣ ਤੋਂ ਬਾਅਦ। ਚੌੜ ਕਰਨਾ ਵੀ ਅੱਜ ਗੱਡਾ ਮੋਟਰਸਾਈਕਲ ਬਹੁਤ ਦਿਨਾਂ ਬਾਅਦ, ਚਾਰ ਪੰਜ ਦਿਨ ਹੋ ਗਏ, ਪਹਿਲਾਂ ਸਟਾਰਟ ਹੀ ਮਸਾ ਕਰਕੇ ਲਿਆਂਦੇ ਨੂੰ ਅਸੀਂ, ਤੇ ਜਾਂਦਾ ਹੰਕੇ ਜੇ ਮਾਰਦਾ ਹਨਾ। ਓਏ ਬਾਬਾ ਵੇਖਦੇ ਤੇਰੇ ਕੰਨੀ ਹੋਈ ਕੀ ਕਹਿੰਦੇ ਤੈਨੂੰ ਸਾਰਾ। ਹਾਂਜੀ, ਖਾ ਲਿਆ ਸਿਟੀ ਦਾ ਸਟੱਫ ਕੁਲਚਾ, ਠੀਕ ਹੈ, ਫੜ ਲਿਆ ਚੋਬਰ ਦਾ ਬੈਕ ਕਵਰ, ਉਹ ਭੁੱਲ ਗਿਆ ਪੈਂਟ, ਗਲਤੀ ਨਾਲ ਮੋਟਰਸਾਈਕਲ ਦਾ ਹਿਸਾਬ ਲੈ ਲਵੇਂ ਦਾ ਵੀ। ਹੌਲੀ ਹੌਲੀ ਪੁੱਤ, ਤੈਨੂੰ ਪਤਾ ਹੀ ਨਾਲ ਹੈ ਨਹੀਂ ਹੁਣ ਆਪਣੇ ਬਚਾ ਕੇ ਪਿੰਡ ਲੈ ਜਾ ਇਹਨੂੰ ਬਸ।
ਇੱਕ ਇੱਕ ਲੈ ਲਈ ਸਟਿੰਗ। ਉਹ ਜਗਰਾਤਾ ਉਹ ਤੈਨੂੰ ਕੀ ਲੱਗਦਾ ਨੇ ਕਿਹੜੀਆਂ ਬਰਾਤਾਂ ਹੁਣ। ਹਾਂਜੀ, ਤੇ ਚੱਲਿਆ ਪਿੰਡ ਨੂੰ, ਠੀਕ ਆ।
ਆ ਫੜੀ ਯਾਰ।
ਕੀ ਸਟਿੰਗ ਛੱਡ ਦੇ, ਛੱਡ ਦੇ ਇੱਥੇ, ਕੋਈ ਗੱਲ ਨਹੀਂ, ਵਿੱਚ ਨਾ ਮਰੀ ਭਰਾ ਬਣੇ, ਮਿਹਨਤੀ ਆ, ਠੀਕ ਆ ਕਿ ਨਹੀਂ? ਤੇ ਸੱਚ ਤੇ ਸਾਨੂੰ ਪੁਲਿਸ ਨੇ ਵੀ ਰੋਕ ਲਿਆ ਸੀਗਾ, ਪੂਰੇ ਵੱਡੇ ਰੈਂਕ ਦੇ ਆਫੀਸਰ ਸੀਗੇ ਉਹ।
ਉਹ ਜਾਂਦੇ ਦਿਖਾਵਾਂ।
ਸਾਨੂੰ ਗੱਲ ਘਰੇ ਆ ਕੇ ਦੱਸਾਂਗੇ ਤੁਹਾਨੂੰ। ਅਸਲ ਵਿੱਚ ਹੋ ਸਕਦਾ ਜਾਂਦੇ ਨੂੰ ਦੀ ਵੀਡੀਓ ਬਣਾ ਕੇ ਚੱਲਾਂਗੇ, ਤੁਹਾਨੂੰ ਮਿਲਾ ਕੇ ਚੱਲਾਂਗੇ। ਪਰ ਠੀਕ ਆ, ਮੋਟਰਸਾਈਕਲ ਤੇ ਆਪਾਂ ਨੂੰ ਸਾਈਡ ਟਾਪੇ ਨਹੀਂ ਮਿਲੇ, ਉਹ ਕਹਿੰਦਾ ਅਗਲੇ ਐਤਵਾਰ ਆਉਣਗੇ। ਤੇ ਇਹਦੀ ਪੈਂਟ ਲਈ ਸਟਾਪ ਕੋਲ ਖਾਲੇ ਸਟਿੰਗਾਂ ਲੈਣਗੇ। ਤੇ ਹੁਣ ਚੱਲਦੇ ਆ ਪਿੰਡ ਮਾਨ। ਹਾਂਜੀ, ਆ ਗਏ ਘਰੇ ਜੀ, ਠੀਕ ਹੈ। ਲੈ ਕੇ ਇਹਦੀ ਪੈਂਟ, ਟਾਪੇ ਟੂਪੇ ਨਹੀਂ ਮਿਲੇ ਇਹਦੇ ਸਾਈਡਾਂ ਵਾਲਿਆ। ਤੇ ਵੈਸੇ ਜਿਹੜਾ ਸਮਾਨ ਮਿਲਿਆ ਲਾਉਣ ਦੀ ਤਾਂ ਉਹ ਵੀ ਨਹੀਂ ਪਹੁੰਚ ਪਈ। ਹਾਂ ਲਿਓ, ਆ ਇਹਨਾਂ ਕੰਮ ਕਰਿਆ ਕਰ, ਗਲਤ ਆ, ਤੂੰ ਮੂੰਹ ਹੀ ਭੈੜੇ ਪਾਸੇ ਮਾਰਦਾ। ਤੇ ਬਾਹਲੀ ਆਈਟਮ ਲੱਗੀ ਭਰਾਵਾ। ਅਸੀਂ ਗਏ ਗਿੱਦੜੇ ਵਿੱਚ ਐਂਟਰੀ ਹੁੰਦੇ ਸੀ, ਅੱਗੇ ਤਿੰਨ ਚਾਰ ਪੁਲਿਸ ਵਾਲੇ ਖੜੇ ਵੀ, ਉਹਨਾਂ ਦੇ ਹੱਥ 'ਚ ਕਾਪੀ ਚਲਾਨ ਚਲੂਨ ਕੱਟਣ ਵਾਲੀ। ਸਾਨੂੰ ਰੋਕ ਲਿਆ, ਰੁਕ ਜਾਓ। ਮੋਟਰਸਾਈਕਲ ਦਾ ਅੱਗਾ ਪਿੱਛਾ ਵੇਖ ਕੇ ਤੇ ਕਹਿੰਦੇ ਐਂ ਕਰ, ਚੱਲ ਫੋਟੋ ਖਿੱਚੋ ਸਾਡੀ ਇਹਦੇ ਨਾਲ, ਮੋਟਰਸਾਈਕਲ ਨਾਲ। ਤੇ ਮੈਨੂੰ ਕਹਿੰਦੇ ਚੱਲ ਤੂੰ ਖਿੱਚ ਦੇ, ਆਹ ਖਿੱਚ ਦੂ, ਆਹ ਖਿੱਚ ਦੂ ਬਾਈ। ਕਹਿੰਦੇ ਤਿੰਨ ਆਪ ਸੀਗੀ ਉਹ, ਮੈਂ ਫੋਟੋ ਖਿੱਚਣ ਲੱਗ ਗਿਆ। ਤੇ ਜਿਵੇਂ ਇੱਥੇ ਮੋਟਰਸਾਈਕਲ ਖੜਾ ਹੋਵੇ ਤੇ ਚੋਬਰ ਜਦੋਂ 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 ਖੜ ਜਾ, ਜਿਵੇਂ ਤਾਂ ਚੱਲ ਖੜ ਜਾ, ਜਿਵੇਂ ਮੈਂ ਇੱਥੋਂ ਨਾ ਆਏ ਮੈਂ ਕੈਮਰਾ ਹਿੱਟ ਕਰੀ ਨਹੀਂ, ਖੜ ਜਾ, ਉਹ ਐਂ ਖੜੇ ਆ, ਚੱਲ ਆ ਤੂੰ ਆ ਉਤਰਿਆ ਵੀ ਨਹੀਂ, ਇਹ ਇਹ ਤਾਂ ਐਂ ਬੈਠਾ ਬਈ।
ਮੈਂ ਤਾਂ ਉਤਰਿਆ ਵੀ ਨਹੀਂ ਸੀ। ਮੈਂ
ਉਹ ਕਹਿੰਦਾ ਥੱਲੇ ਤੋਂ ਉਤਰਿਆ ਬਾਈ, ਉਤਰਦਾ ਜਾ ਕੇ ਥੱਲੇ ਉਤਰ ਗਿਆ।
ਕਹਿੰਦਾ ਉੱਤਰ ਤਾਂ ਜਾ। ਇੱਕ ਉਧਰ ਠੱਲੇ ਹੀ ਪਰਾਂ।
ਹਾਂ, ਉਧਰ ਥੱਲੇ ਆ ਆ, ਤੇ ਮੈਂ ਕਿਹਾ ਚੱਲ ਫੋਟੋ ਖਿੱਚਦੇ ਆ, ਤੇ ਇਹ ਐ ਵਾਲ ਸੈੱਟ ਕਰਕੇ, ਨਹੀਂ ਨਹੀਂ, ਇੱਧਰ ਨੂੰ ਆ ਗਿਆ ਪਹਿਲੇ ਤੁਰਿਆ ਆਵੇ।
ਇੱਕ ਇੱਥੇ ਖੜਾ ਸੀ, ਇੱਕ ਇੱਥੇ, ਇੱਕ ਇੱਥੇ। ਤੇ ਮੈਂ ਐਂ ਕਰਨ ਲੱਗਾ ਮੈਂ। ਉਹ ਕਹਿੰਦਾ ਸਾਡੇ ਕਿ ਨਹੀਂ ਝਾਕ। ਮੈਂ ਹੱਸੀ ਜਾਵਾਂ ਭਰਾਵਾ।
ਬਾਹਲੀ ਐਡਮ ਲਈ ਯਾਰ। ਉਹ ਉਹਨਾਂ ਨੇ ਐਂ ਸ਼ੋਅ ਕਰਨਾ ਸੀਗਾ ਵੀ ਇਹਨਾਂ ਦੇ ਮੋਟਰਸਾਈਕਲ ਦਾ ਚਲਾਨ ਕੱਟਿਆ, ਠੀਕ ਹੈ ਕਿ ਨਹੀਂ? ਤੇ ਚੋਬਰ ਵੀ ਉਹਨਾਂ ਕਨੂਰਾਂ ਨੂੰ ਮੇਰੇ ਕੰਨੀ ਉਤਰਿਆ, ਉਹ ਕਹਿੰਦਾ ਬਾਈ ਤੂੰ ਤਾਂ ਖੜ ਜਾ ਇੱਥੇ ਵਿੱਚ, ਤੁਹਾਡਾ ਤਾਂ ਚਲਾਨ ਕੱਟਿਆ ਕਹਿੰਦਾ ਅਸੀਂ।
ਉਹ ਫੁੱਦੂ ਜਿਹਾ ਲਾ ਦੇਣਾ ਉਹਨਾਂ ਦਾ।
ਬਾਹਲੀਆਂ ਐਟਮਾਂ ਲੱਗੀਆਂ ਯਾਰ,
ਉਹ ਆਨੇ ਹੁਣੇ ਮੋਟਰਸਾਈਕਲ ਛੱਡ ਕੇ ਟੱਪ ਗਏ ਲੈ।
ਬਾਹਲਾ ਸਿਰਾ ਸਿਰਾ ਸੱਟਾਂ ਯਾਰ। ਓਕੇ ਦੀਆਂ ਰਿਪੋਰਟ। ਓਕੇ ਜੀ, ਇੱਧਰ ਵੀ ਪਾਣੀ ਦੀ ਸੈਟਿੰਗ ਕਰਤੀ, ਜਿਹੜਾ ਕੰਮ ਰਹਿੰਦਾ ਸੀਗਾ। ਬਸ ਠੀਕ ਆ ਯਾਰ, ਹੁਣ ਖੇਤ ਜਾ ਕੇ ਆਉਣਾ ਯਾਰ, ਨੀਰਾ ਲਿਆ। ਹਾਂਜੀ, ਆ ਗਏ ਸੀ ਖੇਤ ਤੇ ਆਹ ਆਪਣੀ ਗੱਡੀ ਠੱਲੇ ਨੇ ਉੱਥੇ ਨੀਰੇ ਵਾਲੀ ਹੈ ਨਾ ਰੇੜੀ, ਗੋਹਾ ਅਨਲੋਡ ਕਰਿਆ ਆਂਦਾ। ਤੇ ਆਪਣੇ ਬੰਦੇ ਨੂੰ ਕਹਤਾ ਮੈਂ ਵੀ ਚੱਲ ਬਾਬਾ ਤੂੰ ਸੈੱਟ ਨੀਰਾ ਵੱਢ ਕੇ, ਤੇ ਚ ਤੇਲ ਮੁੱਕ ਗਿਆ ਸੀ ਬਈ, ਉਹ ਉੱਥੇ ਆ ਕੇ ਟੇਢਾ ਕਰਕੇ ਲਿਆਂਦਾ। ਤੇ ਮੈਂ ਕਿਹਾ ਬਾਅਦ ਨੂੰ ਪਹਿਲਾਂ ਤੇਲ ਪਵਾ ਲਿਆਈਏ, ਨਹੀਂ ਤਾਂ ਮੁੜ ਕੇ ਰਾਹ 'ਚ ਖੜ ਕੇ ਔਖਾ ਹੋ ਜੂ ਫਿਰ ਆਪਾਂ। ਹਾਂਜੀ, ਪਵਾ ਲਿਆ ਜੀ ਇੱਕ ਲੱਖ ਦਾ ਤੇਲ। ਚੱਲਦੇ ਆਂ ਖੇਤ ਨੂੰ ਹੁਣ। ਹਾਂਜੀ, ਆ ਗਏ ਇੱਧਰਲੇ ਘਰੇ। ਡਨ ਹੈ ਸਾਰਾ ਕੰਮ ਕਬੂਤਰਾਂ ਦਾ, ਮਾਰ ਲਈ ਨਿਗਾਹ ਸਾਰੇ ਕਬੂਤਰਾਂ ਤੇ, ਲਾ ਤੇ ਲੋਕ ਲੂਕ ਤੰਦਰਾਂ ਜੋੜੀਆਂ ਦਾ ਵੀ ਹੈਗਾ ਸਭ ਢੰਟਮਾ ਓਕੇ। ਸਾਰੀਆਂ ਜੋੜੀਆਂ ਲੱਗ ਗਈਆਂ ਬਾਬੇ ਦੀ ਕਿਰਪਾ ਨਾਲ। ਇੱਕ ਜੋੜੀ ਠਿੱਠ ਕਰਦੀ ਸੀ ਨਾ, ਉਹ ਵੀ ਲੱਗ ਗਈ। ਤੇ ਕੁੱਲ ਆਪਾਂ ਬਈ ਪੱਚੀ ਜੋੜੀਆਂ ਲਾ ਦਿੱਤੀਆਂ, ਪੱਚੀ ਜਾਂ ਛੱਬੀ ਹੋਣਗੀਆਂ ਬਸ, ਚੌਵੀ, ਪੱਚੀ, ਛੱਬੀ। ਵੱਡੀ ਮੀਂਹ ਦਾ ਪੱਚੀ ਲਾਂਗਾ ਗਿਣ ਕੇ, ਜਾਂ ਇੱਕ ਪੱਚੀ ਤੋਂ ਵੱਧ ਸਕਦੀ, ਇੱਕ ਪੱਚੀ ਤੋਂ ਘੱਟ ਸਕਦੀ ਹੈ। ਨਹੀਂ, ਪੱਚੀ ਜੋੜੀਆਂ ਛੱਡਤੀਆਂ, ਇਦੋਂ ਬਾਅਦ ਇੱਕ ਵੀ ਜੋੜੀ ਨਹੀਂ ਲਾਉਣੀ। ਕੱਲ ਨੂੰ ਸਾਰੀਆਂ ਜੋੜੀਆਂ ਪੱਕੀਆਂ ਲੱਗ ਗਈਆਂ, ਚੱਕ ਕੇ ਖੁੱਡੇ ਸ਼ਿਫਟ ਕਰ ਦੇਣੀਆਂ, ਸਿਰਫ ਇੱਕ ਜੋੜੀ ਬੈਠੀ ਰਹੂਗੀ ਇੱਥੇ। ਤੇ ਬਸ ਓਕੇ ਰਿਪੋਰਟਾਂ ਹਾਰੀਆਂ। ਹੁਣ ਮੈਂ ਲਿਓ ਨੂੰ ਲੈ ਜਾ ਘਰੇ, ਇਹ ਬਾਹਲਾ। ਹਾਂ ਲਿਓ, ਜਾਣਾ ਘਰੇ? ਉਰੇ ਆ ਪਹਿਲਾਂ, ਉਰੇ ਆ, ਆਇਆ ਉਰੇ ਆ ਫਿਰ ਮੇਰੇ ਕੋਲੇ ਤਾਂ।
ਘਰੇ ਜਾਣਾ ਫਿਰ, ਖਾਣੀ ਆ ਰੋਟੀ? ਵੇਖੋ ਕਿਵੇਂ ਮੂੰਹ ਚੱਕਿਆ ਦੀ ਰੋਟੀ ਬਈ ਮੈਂ ਭਿਉਂ ਕੇ ਰੱਖਿਆ ਘਰੇ ਹਨਾ ਲੱਸੀ 'ਚ, ਤੈਨੂੰ ਬਸ ਘਰੇ ਲੈ ਜਾਣਾ ਤੇ ਰੋਟੀ ਖਵਾਉਣਾ ਜੀ। ਇੱਕ ਹੋਰ ਕੁਛ ਹੋਗਾ ਨਾ ਲਿਓ, ਚੱਲ ਉਧਰ, ਤੂੰ ਡਰਾਵੇਂਗਾ, ਚੱਲ ਉਧਰ, ਚੱਲ ਚੱਲ ਉਧਰ। ਕभी ਗੋਲਾ ਡਿੱਗਿਆ ਪਿਆ ਇੱਥੇ, ਮੈਂ ਤਾਂ ਹੁਣ ਵੇਖਿਆ ਅੰਦਰ ਵੜਨ ਲੱਗੇ ਐਵੇਂ। ਨਾ ਲਿਓ ਲਿਓ ਤੋਏ ਬਈ ਹਨਾ, ਇਹਦਾ ਪੱਲਾ ਪੁੱਲਾ ਟੁੱਟਿਆ ਲੱਗਦਾ, ਬੰਦਾ ਵੱਜਿਆ ਲੱਗਦਾ ਵਿਚਾਰੇ ਦੇ ਕੁਛ ਯਾਰ ਹਨਾ। ਚਲੋ ਕੋਈ ਨਾ, ਜਿਹੜਾ ਫਿਰ ਆਪਣੀ ਸ਼ਰਨ ਚ ਆ ਗਿਆ ਫਿਰ ਹੁਣ ਕੋਈ ਦਿੱਕਤ ਨਹੀਂ। ਚੱਕਦੇ ਆ, rescue ਕਰਦੇ ਆ ਵਿਚਾਰੇ ਨੂੰ, ਇਹਨੂੰ ਫੜਦੇ ਆ ਫਿਰ ਵੇਖਦੇ ਆ ਕੀ ਬਣਦਾ। ਇੱਕ ਮਿੰਟ ਆਈ ਨਾ, ਫੜ ਕੇ ਦੇਖਿਆ ਇਹਨੂੰ ਮੈਂ, ਫੜਿਆ ਗਿਆ ਤਾਂ ਕਰਮਾਂ ਵਾਲਿਆ ਉੱਡੀ ਨਾ, ਕੁਛ ਨਹੀਂ ਹੁੰਦਾ, ਤੇਰਾ ਭਲਾ ਹੀ ਕਰਾਂਗੇ ਅਸੀਂ। ਤੇ ਵਾਹਿਗੁਰੂ ਮਾਲਕਾ, ਹਾਏ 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 ਹਾਏ। ਬਾਹਲਾ ਵੀਡੀਓ 'ਚ ਬਲੱਡ ਦਿਖਾ ਨਹੀਂ ਸਕਦਾ, ਪੱਲਾ ਗਿਆ ਬਈ ਇਹਦਾ ਵਿਚਾਰੇ ਦਾ। ਚਲੋ ਚੱਕ ਕੇ ਮੈਂ ਉਧਰ ਘਰੇ ਲੈ ਜਾ ਯਾਰ, ਕਰੇ ਇਹਨੂੰ ਛੱਡਾਂ, ਇਹਦਾ ਕਰਾਂ ਮੈਂ ਟਰੀਟਮੈਂਟ।